ਦੇ ਲੱਡੂ ਤਾਂ ਤੁਸੀਂ ਬਹੁਤ ਵਾਰ ਖਾਦੇ ਹੋਣਗੇ, ਪਰ ਅੱਜ ਆਪਾਂ ਤੁਹਾਨੂੰ ਘਰ ਦੇ ਵਿੱਚ ਹੀ ਤਿਆਰ ਕਰਕੇ ਦਿਖਾਵਾਂਗੇ। ਬਹੁਤ ਵਧੀਆ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਬਹੁਤ ਜਲਦੀ ਬਣਨ ਵਾਲੇ ਬੇਸਣ ਦੇ ਲੱਡੂ। ਇਹ ਲੱਡੂ ਨੇ ਜਿਹੜੇ ਆਪਾਂ ਸਿਰਫ ਦੋ ਤਿੰਨ ਇਨਗਰੀਡੀਅੰਟਸ ਦੇ ਨਾਲ ਬਣਾ ਕੇ ਤਿਆਰ ਕੀਤੇ ਨੇ। ਤੇ ਦੇਖੋ, ਲੱਡੂ ਨੇ ਜਿਹੜੇ ਆਪਣੇ ਬਹੁਤ ਹੀ ਵਧੀਆ ਭੁਰਭੁਰੇ ਨੇ ਆਪਣੇ ਲੱਡੂ ਬਣੇ ਨੇ ਇੱਕਦਮ, ਦੇਖੋ ਦਾਣੇਦਾਰ। ਇਹ ਲੱਡੂ ਬਹੁਤ ਹੀ ਛੇਤੀ ਬਣਦੇ ਨੇ। ਜੇਕਰ ਬੱਚੇ ਕੁਝ ਖਾਣ ਨੂੰ ਮਿੱਠਾ ਮੰਗ ਰਹੇ ਹੋਣ ਤਾਂ ਤੁਸੀਂ ਇਹਨਾਂ ਨੂੰ ਪੰਜਾਂ ਮਿੰਟਾਂ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। ਤੇ ਨਾਲ ਹੀ ਇਹ ਖਾਣ ਦੇ ਵਿੱਚ ਬਹੁਤ ਹੀ ਹੈਲਦੀ ਹੁੰਦੇ ਨੇ ਤੇ ਪ੍ਰੋਟੀਨ ਦੇ ਨਾਲ ਭਰਪੂਰ ਹੁੰਦੇ ਨੇ, ਤੇ ਇੱਕ ਇਹ ਹੈਲਦੀ ਵਰਜਨ ਡਿਸ਼ ਹੋ ਜਾਂਦੀ ਆ। ਤੇ ਹੁਣ ਆਪਾਂ ਰੈਸਪੀ ਬਣਾਉਣੀ ਆ ਜਿਹੜੀ ਸਟਾਰਟ ਕਰਦੇ ਆ। ਆਪਾਂ ਰੈਸਪੀ ਬਣਾਉਣੀ ਸ਼ੁਰੂ ਕਰਦੇ ਹਾਂ। ਰੈਸਪੀ ਬਣਾਉਣ ਦੇ ਲਈ ਆਪਾਂ ਨੇ ਇੱਕ ਕੌਲੀ ਆ ਜਿਹੜੀ ਵੇਸਣ ਦੀ ਲਈ ਆ। ਇਹੀ ਇੱਕ ਕੌਲੀ ਦੇ ਹਿਸਾਬ ਨਾਲ ਆਪਾਂ ਨੇ ਚੀਨੀ ਲਈ ਸੀ। ਇਹਨੂੰ ਆਪਾਂ ਨੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਹੈ। ਇਹਦਾ ਦਰਦਰਾ ਜਿਹਾ ਆਪਾਂ ਨੇ ਬੂਰਾ ਬਣਾ ਲਿਆ ਹੈ। ਤੇ ਹੁਣ ਆਪਾਂ ਬੇਸਣ ਨੂੰ ਆ ਜਿਹੜਾ ਚੰਗੀ ਤਰ੍ਹਾਂ ਛਾਣਾਂਗੇ। ਆਪਾਂ ਇੱਕ ਬਾਉਲ ਦੇ ਵਿੱਚ ਪਾ ਕੇ ਜਿਹੜਾ ਬੇਸਣ ਆਪਣਾ ਚੰਗੀ ਤਰ੍ਹਾਂ ਛਾਣ ਲੈਣਾ। ਇਸ ਤਰ੍ਹਾਂ ਛਾਣ ਲਵਾਂਗੇ। ਲੱਡੂ ਨੇ ਜਿਹੜੇ ਵੇਸਣ ਦੇ, ਇਹ ਕਈ ਤਰੀਕਿਆਂ ਨਾਲ ਬਣਾਏ ਜਾਂਦੇ ਨੇ, ਪਰ ਅੱਜ ਆਪਾਂ ਤੁਹਾਨੂੰ ਸਭ ਤੋਂ ਸੌਖਾ ਤਰੀਕਾ ਜਿਹੜਾ ਉਹ ਦੱਸਣ ਜਾ ਰਹੇ ਹਾਂ। ਤੇ ਦੇਖੋ, ਵੇਸਣ ਆ ਜਿਹੜਾ ਆਪਾਂ ਨੇ ਚੰਗੀ ਤਰ੍ਹਾਂ ਛਾਣ ਲਿਆ ਏ। ਤੁਸੀਂ ਦੇਖ ਸਕਦੇ ਹੋ, ਬੇਸਣ ਆਪਣਾ ਬਿਲਕੁਲ ਚੰਗੀ ਤਰ੍ਹਾਂ ਵਧੀਆ ਛਾਣਿਆ ਗਿਆ, ਇਹਦੇ ਵਿੱਚ ਕੋਈ ਵੀ ਹੁਣ ਗੁਠਲੀ ਨਹੀਂ ਹੈਗੀ। ਤੇ ਹੁਣ ਆਪਾਂ ਇਹਨੂੰ ਘਿਓ ਪਾ ਕੇ ਭੁੰਨਾਂਗੇ। ਤੇ ਇੱਧਰ ਹੁਣ ਆਪਾਂ ਇੱਕ ਫਰਾਈ ਪੈਨ ਆ ਜਿਹੜਾ ਗਰਮ ਹੋਣ ਦੇ ਲਈ ਰੱਖ ਲਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਘਿਓ। ਘਿਓ ਤੁਸੀਂ ਦੇਸੀ, ਡਾਲਡਾ ਕੋਈ ਵੀ ਲੈ ਸਕਦੇ ਹੋ। ਆਪਾਂ ਇਹਦੇ ਵਿੱਚ ਦੇਸੀ ਘਿਓ ਦਾ ਇਸਤੇਮਾਲ ਕਰਾਂਗੇ। ਇਹ ਆਪਣਾ ਘਰ ਦਾ ਮੱਝ ਦਾ ਘਿਓ ਹੈ, ਬਹੁਤ ਹੀ ਵਧੀਆ ਦਾਣੇਦਾਰ। ਤੇ ਘਿਓ ਹੈ ਜਿਹੜਾ ਆਪਾਂ ਦੇਖ ਦੇਖ ਕੇ ਹੀ ਪਾਵਾਂਗੇ। ਪਹਿਲਾਂ ਥੋੜਾ ਜਿਹਾ ਆਪਾਂ ਘਿਓ ਆ ਜਿਹੜਾ ਘੱਟ ਰੱਖਾਂਗੇ। ਤੇ ਹੁਣ ਆਪਾਂ ਇਸ ਨੂੰ ਮੈਲਟ ਹੋਣ ਤੱਕ ਗਰਮ ਹੋਣ ਦਿੰਨੇ ਆ। ਤੇ ਹੁਣ ਆਪਣਾ ਘਿਓ ਆ ਜਿਹੜਾ ਗਰਮ ਹੋ ਗਿਆ ਏ। ਹੁਣ ਆਪਾਂ ਇਹਦੇ ਵਿੱਚ ਬੇਸਣ ਆ ਜਿਹੜਾ ਉਹ ਪਾ ਲਵਾਂਗੇ। ਤੇ ਹੁਣ ਆਪਾਂ ਇਸ ਨੂੰ ਬਿਲਕੁਲ ਮੀਡੀਅਮ ਅੱਗ ਦੇ ਉੱਪਰ ਭੁੰਨਾਂਗੇ। ਤੇ ਦੇਖੋ, ਆਪਾਂ ਇਸ ਨੂੰ ਹਿਲਾ ਲੈਣਾ ਚੰਗੀ ਤਰ੍ਹਾਂ। ਇਹ ਘਿਓ ਆ ਜਿਹੜਾ ਇੱਕ ਚਮਚਾ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ।
ਤੇ ਦੇਖੋ ਆਪਣਾ ਜਿਹੜਾ ਬੇਸਣ ਆ ਹਲਕਾ ਹਲਕਾ ਆਪਾਂ ਨੇ ਭੁੰਨ ਲੈਣਾ ਤੇ ਬੇਸਣ ਆਪਣਾ ਜਿਹੜਾ ਦਾਣੇਦਾਰ ਹੋ ਰਿਹਾ ਹੈ। ਇਹ ਆਪਾਂ ਜੇ ਬਿਲਕੁਲ ਸਲੋ ਅੱਗ ਦੇ ਉੱਪਰ ਭੁੰਨਾਂਗੇ ਇਹਨੂੰ, ਫੇਰ ਇਹਦੀਆਂ ਜਿਹੜੀਆਂ ਨੇ ਥੋੜ੍ਹੀਆਂ ਜਿਹੀਆਂ ਜਿਹੜੀਆਂ ਕਣੀਆਂ ਜਿਹੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਜਦੋਂ ਤੱਕ ਇਹ ਘਿਓ ਨਹੀਂ ਛੱਡ ਦਿੰਦਾ, ਉਦੋਂ ਤੱਕ ਆਪਾਂ ਇਹਨੂੰ ਬਿਲਕੁਲ ਘੱਟ ਅੱਗ ਦੇ ਉੱਪਰ ਭੁੰਨਾਂਗੇ। ਬੇਸਣ ਦੇ ਲੱਡੂ ਨੇ ਜਿਹੜੇ ਤੁਸੀਂ ਘਰ ਦੇ ਵਿੱਚ ਬਹੁਤ ਸੌਖੇ ਸਿੰਪਲ ਤਰੀਕੇ ਨਾਲ ਬਣਾ ਕੇ ਖਾ ਸਕਦੇ ਹੋ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਆ ਦੀਵਾਲੀ ਆ ਜਿਹੜੀ ਨੇੜੇ ਆ ਰਹੀ ਆ, ਇਹਦੇ ਵਿੱਚ ਕੀ ਆ ਕਿ ਤੁਸੀਂ ਜਿਹੜੀ ਆਪਣੀ ਮਠਿਆਈ ਆ ਜ਼ਿਆਦਾਤਰ ਘਰ ਦੇ ਵਿੱਚ ਹੀ ਬਣਾ ਕੇ ਤਿਆਰ ਕਰ ਸਕਦੇ ਹੋ। ਆਪਾਂ ਹੋਰ ਵੀ ਤੁਹਾਡੇ ਲਈ ਰੈਸਪੀਆਂ ਨੇ ਜਿਹੜੀਆਂ ਮਠਿਆਈ ਦੀਆਂ ਲੈ ਕੇ ਆਵਾਂਗੇ। ਤੇ ਮਾਰਕੀਟ ਦੇ ਵਿੱਚ ਜਿਹੜੀਆਂ ਮਠਿਆਈਆਂ ਮਿਲਦੀਆਂ ਨੇ ਉਹ ਆਪਾਂ ਨੂੰ ਜ਼ਿਆਦਾ ਵਧੀਆ ਨਹੀਂ ਹੁੰਦੀਆਂ ਹੈਗੀਆਂ ਮਿਲਦੀਆਂ, ਜ਼ਿਆਦਾ ਸ਼ੁੱਧ ਤੇਲਾਂ ਦੇ ਵਿੱਚ ਨਹੀਂ ਬਣੀਆਂ ਹੁੰਦੀਆਂ, ਰਿਫਾਈਨਡ ਆਇਲ ਜ਼ਿਆਦਾ ਯੂਜ਼ ਕੀਤਾ ਹੁੰਦਾ ਉਹਨਾਂ ਦੇ ਵਿੱਚ। ਖਾਣਾ ਜਿਹੜਾ ਆਪਣਾ ਹਲਕਾ ਹਲਕਾ ਖੁਸ਼ਬੂ ਵੀ ਆਉਣ ਲੱਗ ਗਈ ਇਹਦੇ ਵਿੱਚੋਂ ਤੇ ਬਬਲਸ ਜੇ ਵੀ ਆਉਣੇ ਸ਼ੁਰੂ ਹੋ ਗਏ ਨੇ। ਇਹਦਾ ਮਤਲਬ ਕੀ ਇਹ ਆ ਆਪਣਾ ਬੇਸਣ ਆ ਜਿਹੜਾ ਉਹ ਭੁੱਜਣ ਲੱਗ ਗਿਆ। ਤੇ ਦੇਖੋ ਕਿੰਨਾ ਵਧੀਆ ਦਾਣੇਦਾਰ ਆਪਣਾ ਬੇਸਣ ਆ। ਇਹਦੇ ਨਾਲ ਜਿਹੜੇ ਲੱਡੂ ਨੇ ਆਪਣੇ ਦਾਣੇਦਾਰ ਬਣ ਕੇ ਤਿਆਰ ਹੋਣਗੇ। ਆਪਾਂ ਇਹਨੂੰ ਥੋੜੀ ਦੇਰ ਹੋਰ ਭੁੰਨ ਲਵਾਂਗੇ। ਦੇਖੋ ਆਪਣੇ ਬੇਸਣ ਦੀ ਕੰਸਿਸਟੈਂਸੀ ਆ ਜਿਹੜੀ ਪਹਿਲਾਂ ਨਾਲੋਂ ਪਤਲੀ ਹੋ ਗਈ ਆ ਤੇ ਬੇਸਣ ਨੇ ਘਿਓ ਛੱਡਣਾ ਸ਼ੁਰੂ ਕਰਤਾ ਏ। ਤਕਰੀਬਨ ਬੇਸਣ ਆ ਜਿਹੜਾ ਆਪਣਾ ਭੁੱਜ ਗਿਆ ਏ। ਇੱਕ ਦੋ ਮਿੰਟ ਆਪਾਂ ਇਹਨੂੰ ਹੋਰ ਚਲਾਵਾਂਗੇ ਤਾਂ ਕਿ ਇਹਦਾ ਜਿਹੜਾ ਕੱਚਾਪਨ ਹੈ ਬਿਲਕੁਲ ਚੰਗੀ ਤਰ੍ਹਾਂ ਨਿਕਲ ਜਾਵੇ। ਜਿਹੜੇ ਕੱਚਾਪਨ ਰਹਿ ਜਾਂਦਾ ਜਿਹੜੇ ਲੱਡੂਆਂ ਦੇ ਵਿੱਚ, ਉਹ ਫਿਰ ਖਾਣ ਦੇ ਵਿੱਚ ਟੇਸਟੀ ਨਹੀਂ ਲੱਗਦੇ ਹੈਗੇ। ਤੇ ਆਪਾਂ ਇਸ ਕਰਕੇ ਹੌਲੀ ਹੌਲੀ ਇਸ ਨੂੰ ਧੀਰਜ ਦੇ ਨਾਲ ਚੰਗੀ ਤਰ੍ਹਾਂ ਭੁੰਨ ਲੈਣਾ। ਸਮੂਥ ਬੇਸਣ ਵਾਲੇ ਜਿਹੜੇ ਲੱਡੂ ਹੁੰਦੇ ਨੇ ਉਹ ਜ਼ਿਆਦਾ ਵਧੀਆ ਨਹੀਂ ਲੱਗਦੇ ਹੈਗੇ, ਕਿਉਂਕਿ ਆਪਣੇ ਗਲੇ ਦੇ ਵਿੱਚ ਜਾ ਕੇ ਚਿੰਬੜਨ ਲੱਗ ਜਾਂਦੇ ਨੇ। ਇਸ ਕਰਕੇ ਆਪਾਂ ਦਾਣੇਦਾਰ ਹੀ ਲੱਡੂ ਨੇ ਜਿਹੜੇ ਬਣਾਵਾਂਗੇ। ਤੇ ਦੇਖੋ ਆਪਣਾ ਬੇਸਣ ਆ ਜਿਹੜਾ ਚੰਗੀ ਤਰ੍ਹਾਂ ਭੁੱਜ ਗਿਆ। ਤੇ ਹੁਣ ਆਪਾਂ ਗੈਸ ਦੀ ਫਲੇਮ ਨੂੰ ਕਰ ਦਾਂਗੇ ਬੰਦ ਤੇ ਆਪਣੇ ਬੈਟਰ ਨੂੰ ਆ ਜਿਹੜਾ ਠੰਡਾ ਹੋਣ ਦੇ ਲਈ ਕੁਝ ਮਿੰਟ ਤੱਕ ਰੱਖਾਂਗੇ। ਤੇ ਹੁਣ ਆਪਾਂ ਬੈਟਰ ਨੂੰ ਆ ਜਿਹੜਾ ਇਸ ਤਰ੍ਹਾਂ ਹਿਲਾ ਲਵਾਂਗੇ ਤੇ ਪੱਖਾ ਜਿਹੜਾ ਆਪਾਂ ਔਨ ਕਰ ਦਾਂਗੇ ਤਾਂ ਕਿ ਆਪਣਾ ਬੈਟਰ ਆ ਜਿਹੜਾ ਜਲਦੀ ਠੰਡਾ ਹੋ ਜਾਵੇ।
ਆਪਾਂ ਨੇ ਇਸ ਨੂੰ ਪੰਜਾਹ ਪਰਸੈਂਟ ਤੱਕ ਆ ਜਿਹੜਾ ਠੰਡਾ ਕਰ ਲੈਣਾ। ਬਾਅਦ ਵਿੱਚ ਆਪਾਂ ਇਹਦੇ ਵਿੱਚ ਸ਼ੂਗਰ ਪਾਊਡਰ ਆ ਜਿਹੜਾ ਉਹ ਐਡ ਕਰਾਂਗੇ। ਤੇ ਦੇਖੋ ਤੁਸੀਂ, ਆਪਾਂ ਬੈਟਰ ਆ ਜਿਹੜਾ ਆਪਣਾ ਇਹ ਥਾਲ ਦੇ ਵਿੱਚ ਕੱਢ ਲਿਆ ਏ, ਤਾਂ ਕਿ ਫਰਾਈ ਪੈਨ ਸੀਗਾ ਜਿਹੜਾ ਉਹ ਭਾਰੀ ਸੀਗਾ, ਇਸ ਕਰਕੇ ਕੱਢਿਆ ਆਪਾਂ ਨੇ, ਤਾਂ ਕਿ ਜਿਹੜਾ ਆਪਣਾ ਇਹ ਬੈਟਰ ਆ ਓਵਰ ਕੁੱਕ ਨਾ ਹੋਵੇ। ਤੇ ਹੁਣ ਆਪਾਂ ਇਸ ਨੂੰ ਠੰਡਾ ਹੋਣ ਦੇ ਲਈ ਰੱਖਾਂਗੇ ਤੇ ਥੋੜਾ ਜਿਹਾ ਚਿਰ ਆਪਾਂ ਠੰਡਾ ਕਰਕੇ ਬਾਅਦ ਵਿੱਚ ਇਸ ਦੇ ਲੱਡੂ ਵੱਟਣੇ ਸ਼ੁਰੂ ਕਰਾਂਗੇ। ਚਿਹਰਾ ਜਿਹੜਾ ਆਪਣਾ ਠੰਡਾ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬੂਰਾ। ਫੋਟੋ ਵੀ ਖਿੱਚ ਲਓ। ਸਾਰੇ ਮਿਕਸਚਰ ਨੂੰ ਮਿਕਸ ਕਰ ਲਵਾਂਗੇ। ਮਿੱਠਾ ਜਿਹੜਾ ਇਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਘੱਟ ਵੱਧ ਲੈ ਸਕਦੇ ਹੋ। ਆਪਾਂ ਨੇ ਜਿੰਨਾ ਵੇਸਣ ਲਿਆ ਸੀ ਉਸ ਤੋਂ ਥੋੜਾ ਜਿਹਾ ਘੱਟ ਆਪਾਂ ਨੇ ਇਹਦੇ ਵਿੱਚ ਮਿੱਠਾ ਜਿਹੜਾ ਉਹ ਐਡ ਕੀਤਾ। ਤੇ ਹੁਣ ਆਪਾਂ ਲੱਡੂ ਨੇ ਜਿਹੜੇ ਵੱਟਣੇ ਸ਼ੁਰੂ ਕਰਾਂਗੇ। ਤੇ ਦੇਖੋ ਕਿੰਨੇ ਸੋਹਣੇ ਲੱਡੂ ਨੇ ਜਿਹੜੇ ਆਪਣੇ ਬਣ ਕੇ ਤਿਆਰ ਹੋ ਰਹੇ ਨੇ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਰੱਖਾਂਗੇ ਪਲੇਟ ਦੇ ਵਿੱਚ। ਇਹ ਥੋੜਾ ਜਿਹਾ ਵੱਡਾ ਸਾਈਜ਼ ਕਰਤਾ ਬੇਟੀ ਨੇ, ਥੋੜਾ ਜਿਹਾ ਸਾਈਜ਼ ਇਹਦਾ ਛੋਟਾ ਕਰਾਂਗੇ ਆਪਾਂ। ਬਹੁਤ ਹੀ ਵਧੀਆ ਜਿਹੜੀ ਖੁਸ਼ਬੂ ਆ ਲੱਡੂਆਂ ਦੇ ਵਿੱਚੋਂ ਆ ਰਹੀ ਆ। ਇਸੇ ਤਰ੍ਹਾਂ ਆਪਾਂ ਲੱਡੂ ਨੇ ਜਿਹੜੇ ਸਾਰੇ ਵੱਟ ਲੈਣੇ ਨੇ।
ਇਸ ਤਰ੍ਹਾਂ ਲੱਡੂ ਆਪਣੇ ਬਣ ਕੇ ਤਿਆਰ ਹੋ ਗਏ ਨੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਦਿਓ ਤਾਂ ਕਿ ਮੇਰੇ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਤੇ ਤੁਹਾਡਾ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਇਸੇ ਤਰ੍ਹਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਦੇ ਰਿਹਾ ਕਰੋ।